ਸਰ, ਆਪਣਾ ਨਾਮ ਤੇ ਡੈਜ਼ਿਗਨੇਸ਼ਨ ਦੱਸੋ ਤੇ ਪ੍ਰੈਸ ਕਾਨਫਰੰਸ ਕਿਉਂ ਕੀਤੀ ਜਾ ਰਹੀ ਹੈ?
ਸਭ ਤੋਂ ਪਹਿਲਾਂ ਤਾਂ ਤੁਹਾਡੇ ਪੱਤਰਕਾਰ ਵੀਰਾਂ ਦਾ ਬਹੁਤ-ਬਹੁਤ ਧੰਨਵਾਦ, ਜਿਹੜਾ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਇੱਥੇ ਅੱਜ ਵੱਡੀ ਗਿਣਤੀ ਦੇ ਵਿੱਚ ਪਹੁੰਚੇ। ਮੇਰਾ ਨਾਮ ਯਾਦਵਿੰਦਰ ਸਿੰਘ ਯਾਦੂ ਹੈ ਜੀ। ਮੈਂ ਪੰਜਾਬ ਵਿਦਿਆਰਥੀ ਪਰਿਸ਼ਦ ਫਰੰਟ ਦਾ ਪ੍ਰਧਾਨ ਹਾਂ ਤੇ ਮੇਰੇ ਨਾਲ ਲੋਕ ਰਾਜ ਪੰਜਾਬ ਦੇ ਪ੍ਰਧਾਨ ਡਾਕਟਰ ਮਨਜੀਤ ਸਿੰਘ ਰੰਧਾਵਾ ਨੇ ਜੀ। ਤੇ ਜਿਹੜੀ ਅੱਜ ਇਹ ਪ੍ਰੈਸ ਕਾਨਫਰੰਸ ਹੈਗੀ, ਇਹ ਪ੍ਰੈਸ ਕਾਨਫਰੰਸ ਦਾ ਮਤਲਬ ਜਾਂ ਸੰਬੰਧ ਪੰਜਾਬ ਵਿੱਚ ਆਏ ਹੜ੍ਹਾਂ ਨਾਲ ਹੈਗਾ, ਕਿਉਂਕਿ ਪਿਛਲੇ ਲੰਮੇ ਦਿਨਾਂ ਤੋਂ ਪੰਜਾਬ ਦੇ ਵਿੱਚ ਜਿਹੜੇ ਹੜ੍ਹਾਂ ਦੀ ਮਾਰ ਦੇ ਵਿੱਚ ਪੰਜਾਬ ਝੱਲ ਰਿਹਾ ਹੈਗਾ, ਉਹਦੇ ਉੱਤੇ ਵੱਖ-ਵੱਖ ਤਰ੍ਹਾਂ ਦੇ ਪ੍ਰਤੀਕਰਮ ਦਿੱਤੇ ਜਾ ਰਹੇ ਨੇ। ਉਹਨੂੰ ਕਿਹਾ ਜਾ ਰਿਹਾ ਵੀ ਇਹ ਹੜ੍ਹ ਨੇ ਜਿਹੜੇ ਕੁਦਰਤੀ ਨੇਗੇ, ਪਰ ਸਾਡਾ ਮੰਨਣਾ ਇਹ ਹੈਗਾ ਵੀ ਜਿਹੜੇ ਹੜ੍ਹ ਨੇ ਇਹ ਕੁਦਰਤੀ ਨਹੀਂ, ਇਹ ਮਨੁੱਖ ਦੁਆਰਾ ਲਿਆਂਦੇ ਗਏ ਨੇਗੇ। ਕਿਉਂ? ਪੰਜਾਬ ਦੇ ਜਿਹੜੇ ਡੈਮ ਨੇਗੇ, ਉਹਨਾਂ ਉੱਪਰ ਪੰਜਾਬ ਦਾ ਕੰਟਰੋਲ ਨਾ ਹੋਣ ਕਰਕੇ ਜਿਹੜੇ ਡੈਮਾਂ ਦੇ ਪਾਣੀ ਨੂੰ ਆ ਪੰਜਾਬ ਉੱਤੇ ਜਿਹੜੀਆਂ ਤੋਪਾਂ ਦੇ ਰੂਪ ਵਿੱਚ ਵਰਤਿਆ ਜਾ ਰਿਹਾ। ਜਿਹੜਾ ਇਹ ਪਾਣੀ ਆ, ਇਹ ਸਾਡੇ ਉੱਤੇ ਜਿਵੇਂ ਤੋਪਾਂ ਨਾਲ ਹਮਲਾ ਕੀਤਾ ਜਾਂਦਾ, ਇਹ ਪਾਣੀ ਦੀਆਂ ਤੋਪਾਂ ਦੇ ਤੌਰ ਤੇ ਸਾਡੇ ਉੱਤੇ ਹਮਲਾ ਕੀਤਾ ਜਾ ਰਿਹਾ। ਸਾਡੀ ਫਰੰਟ ਵੱਲੋਂ ਤੇ ਲੋਕ ਰਾਜ ਪੰਜਾਬ ਵੱਲੋਂ ਇਹ ਮੰਗ ਹੈਗੀ ਵੀ ਇਹਦੇ ਉੱਤੇ ਜਿਹੜਾ ਕੰਟਰੋਲ ਆ, ਉਹ ਪੰਜਾਬ ਦਾ ਹੋਣਾ ਚਾਹੀਦਾ ਵੀ। ਤੇ ਇਹਦੀ ਜਿਹੜਾ ਇਹ ਪਿਛਲੇ ਦਿਨਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਬਿਨਾਂ ਨੋਟਿਸ ਦਿੱਤੇ ਜਾਂ ਪਹਿਲਾਂ ਪਾਣੀ ਇਕੱਠਾ ਕਰਕੇ ਜਿਹੜਾ ਪਾਣੀ ਛੱਡਿਆ ਗਿਆ, ਉਹਦੀ ਇੱਕ ਜੁਡੀਸ਼ੀਅਲ ਨਿਆਂਇਕ ਜਾਂਚ ਹੋਣੀ ਚਾਹੀਦੀ ਆ ਤੇ ਪੰਜਾਬ ਦੇ ਡੈਮਾਂ ਦੇ ਉੱਤੇ ਜਿਹੜਾ ਕੰਟਰੋਲ ਹੈਗਾ, ਉਹ ਪੰਜਾਬ ਦਾ ਹੋਣਾ ਚਾਹੀਦਾ। ਅਸੀਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਵਾਸੀਆਂ ਨੂੰ ਅਪੀਲ ਕਰਦੇ ਹਾਂ, ਪੰਜਾਬ ਵਿਦਿਆਰਥੀ ਪਰਿਸ਼ਦ ਫਰੰਟ ਵੱਲੋਂ ਤੇ ਲੋਕ ਰਾਜ ਪੰਜਾਬ ਵੱਲੋਂ ਫਸਲਾਂ ਨਸਲਾਂ ਪੰਜਾਬ ਬਚਾਓ ਮੁਹਿੰਮ ਤਹਿਤ ਇੱਕ ਮੁਹਿੰਮ ਛੇੜੀ ਗਈ ਆ ਵੀ ਜਿਹੜੇ ਡੈਮਾਂ ਦਾ ਕੰਟਰੋਲ ਹੈਗਾ, ਉਹ ਪੰਜਾਬ ਦੇ ਆਪਦੇ ਹੱਥਾਂ ਦੇ ਵਿੱਚ ਹੋਵੇ। ਤੇ ਪਿਛਲੇ ਦਿਨੀਂ ਬੀਬੀਐਮਬੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈਗੀ। ਉਹ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜਾ ਕਿ ਵੱਡੇ ਪੱਧਰ ਤੇ ਕੁਫਰ ਤੋਲਿਆ ਗਿਆ ਤੇ ਝੂਠ ਬੋਲਿਆ ਗਿਆ ਗਾ। ਅਸੀਂ ਜਿਹੜਾ ਉਹਦੇ ਤੇ ਆਪਦੀ ਜਿਹੜੇ ਪੱਖ ਹੈਗਾ, ਉਹ ਰੱਖਣਾ ਚਾਹਾਂਗੇ ਤੇ ਜਿਹੜਾ ਇਹਦੇ ਸੰਬੰਧੀ ਅਗਲੀ ਵਿਚਾਰ ਹੈਗੀ, ਉਹ ਮੈਂ ਬੇਨਤੀ ਕਰੂੰਗਾ ਡਾਕਟਰ ਮਨਜੀਤ ਸਿੰਘ ਰੰਧਾਵਾ ਤੁਹਾਡੇ ਨਾਲ ਸਾਂਝੇ ਕਰਨਗੇ।
ਪਹਿਲਾਂ ਤੁਹਾਡਾ ਇੱਕ ਸਵਾਲ ਹੈ, ਤੁਸੀਂ ਕਹਿੰਦੇ ਹੋ ਤੁਹਾਡੇ ਤੇ ਪੰਜਾਬ ਤੇ ਇਹ ਹੜ੍ਹ ਹੈ ਜਿਹੜੇ ਹਮਲਾ ਹੋਇਆ, ਇਹ ਹਮਲਾ ਕਿਸ ਨੇ ਕਰਵਾਇਆ, ਕਿਸ ਤੇ ਤੁਸੀਂ ਸ਼ੰਕਾ ਜਤਾਉਂਦੇ ਹੋ ਜੀ?
ਇਹ ਦੇਖੋ ਜੀ, ਪਹਿਲੇ ਦਿਨ ਤੋਂ ਕੇਂਦਰ ਪੰਜਾਬ ਦੀ ਜਿਹੜੀ ਆਰਥਿਕ ਖੁਸ਼ਹਾਲੀ ਆ, ਉਹਨੂੰ ਨਹੀਂ ਚਾਹ ਰਿਹਾ। ਉਹਦਾ ਇੱਕ ਪ੍ਰਤੱਖ ਇਹ ਦੇਖਿਆ ਜਾ ਸਕਦਾ ਗਾ ਵੀ ਅਫਗਾਨਿਸਤਾਨ ਦੇ ਵਿੱਚ ਭਾਰਤ ਵੱਲੋਂ ਰਸਦਾਂ ਭੇਜੀਆਂ ਜਾ ਰਹੀਆਂ ਨੇ ਤੇ ਪੰਜਾਬ ਦੇ ਉੱਤੇ ਜਦੋਂ ਬਿਪਤਾ ਆਈ ਤਾਂ ਕੋਈ ਵੀ ਆ ਕੇ ਇੱਥੇ ਨਹੀਂ ਖੜਿਆ ਤੇ ਇਹਦੇ ਬਾਰੇ ਕਿਸੇ ਨੇ ਕੋਈ ਨੋਟਿਸ ਨਹੀਂ ਲਿਆ ਹੈ।
ਕੋਈ ਵੀ ਕੌਣ ਮਤਲਬ?
ਕੇਂਦਰ ਸਰਕਾਰ ਦਾ ਕੋਈ ਵੀ ਨੁਮਾਇੰਦਾ, ਚਾਹੇ ਉਹ ਪੀਐਮ ਸਾਹਿਬ ਨੇ, ਚਾਹੇ ਉਹ ਆਪਣੇ ਐਫਐਮ ਨੇ। ਪਿਛਲੇ ਦਿਨੀ ਇੱਕ ਮਤਲਬ ਖਾਨਾ ਪੂਰਤੀ ਤੌਰ ਤੇ ਖੇਤੀਬਾੜੀ ਜਿਹੜੇ ਮੰਤਰੀ ਆਏ ਨੇ, ਪਰ ਉਹਨਾਂ ਵੱਲੋਂ ਵੀ ਕੋਈ ਐਲਾਨ ਨਹੀਂ ਕੀਤਾ ਗਿਆ।
ਪਰ ਤੁਹਾਡਾ ਫਿਰ ਇਹਦਾ ਮਤਲਬ ਸਿੱਧਾ ਸਿੱਧਾ ਕਹਿਣਾ ਕਿ ਜੇ ਇਹ ਹੜ੍ਹ ਆਏ ਨੇ ਤਾਂ ਇਹ ਕੁਦਰਤੀ ਮਾਰ ਨਹੀਂ, ਕੇਂਦਰ ਸਰਕਾਰ ਵੱਲੋਂ ਕੀਤਾ ਹੋਇਆ ਹਮਲਾ।
ਬਿਲਕੁਲ ਜੀ।
ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਬੇਸਿਕਲੀ ਇਹ ਇੱਕ ਨਾ ਰਿਜੁਆਇੰਡਰ ਹੈ, ਇਹ ਜਵਾਬ ਹੈ ਜਿਹੜਾ ਬੀਬੀਐਮਬੀ ਨੇ ਤੇ ਜਿਹੜੀ ਆ ਨਾ ਇਹਦੇ ਜਿਹੜੇ ਸਾਡੇ ਜਿਹੜੇ ਸੈਂਟਰ ਦੇ ਸਾਡੇ ਖੇਤੀਬਾੜੀ ਮੰਤਰੀ ਆਏ ਸੀਗੇ, ਵੀ ਉਹਨਾਂ ਨੇ ਇਹਨੂੰ ਜਿਹੜੀ ਆ ਨਾ ਪਰਦਾਪੋਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਤੇ ਉਹਨਾਂ ਨੇ ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ ਹੈ, ਹਾਲਾਂਕਿ ਇਹ ਜਿਹੜੇ ਨੇ ਨੈਚੁਰਲ ਫਲੱਡ ਨਹੀਂ ਹੈਗੇ। ਉਹਨਾਂ ਨੇ ਕਿਹਾ ਵੀ ਇਨਐਵੀਟੇਬਲ ਸੀਗੇ। ਇਹ ਜਿਹੜੀਆਂ ਮੌਤਾਂ ਹੋਈਆਂ ਨੇ, ਇਹ ਮੀਂਹ ਦੇ ਕਰਕੇ ਹੋਈਆਂ ਨੇ। ਸਾਡੇ ਪੰਜਾਬ 'ਚ ਤਾਂ ਕੋਈ ਮੀਂਹ ਨਹੀਂ ਪਿਆ ਇਸ ਤਰ੍ਹਾਂ ਦਾ ਜੀ, ਜਿਹਦੇ ਕਰਕੇ ਜਿਹੜਾ ਹੈਗਾ ਮੌਤਾਂ ਹੋ ਜਾਣ। ਇਹ ਜਿਹੜਾ ਡੈਮਾਂ ਤੋਂ ਜਿਹੜਾ ਪਾਣੀ ਹੈ, ਅਸੀਂ ਇਹ ਮਤਲਬ ਤੱਥਾਂ ਤੇ ਸਾਬਤ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਇਹ ਫਲੱਡਸ ਨੇ, ਇਹ ਬਿਲਕੁਲ ਵੀ ਨੈਚੁਰਲ ਨਹੀਂ ਸੀਗੇ, ਇਹ ਕੁਦਰਤੀ ਨਹੀਂ ਹੈਗੇ, ਕਿਉਂਕਿ ਕੁਦਰਤੀ ਜਿਹੜੇ ਫਲੱਡ ਹੁੰਦੇ ਨੇ, ਉਹ ਆਉਂਦੇ ਨੇ ਨਦੀਆਂ ਦੇ ਪਾਣੀ ਦੇ ਨਾਲ। ਇਹ ਕਿਉਂਕਿ ਡੈਮਾਂ ਦੀ ਰਿਲੀਜ਼ ਕਰਕੇ ਆਏ ਨੇ। ਡੈਮਾਂ ਚੋਂ ਬੜੀ ਵੱਡੀ ਜਿਹੜੀ ਹੈਗੀ ਆ ਉਹਦੇ ਨਾਲ ਫੋਰਸ ਦੇ ਨਾਲ ਤੇ ਬਹੁਤ ਜ਼ਿਆਦਾ ਪਾਣੀ ਛੱਡਿਆ ਗਿਆ, ਲੱਖਾਂ ਕਿਊਸਿਕ ਦੇ ਹਿਸਾਬ ਨਾਲ। ਦੇਖੋ ਤੁਸੀਂ, ਉੱਥੋਂ ਜਿਹੜਾ ਪੌਂਗ ਡੈਮ ਤੋਂ ਜੋ ਛੱਡਿਆ ਤਾਂ ਉੱਥੋਂ ਜਿਹੜਾ ਹੈਗਾ ਪਹਿਲਾਂ ਲੱਖ, ਫਿਰ 2.5 ਲੱਖ, ਫਿਰ ਜਿਹੜਾ ਉਹਦੇ 'ਚ ਹੈ। ਇਸੇ ਤਰ੍ਹਾਂ ਜਿਹੜਾ ਤੁਹਾਡਾ ਭਾਖੜਾ ਡੈਮ ਹੈ, ਭਾਖੜਾ ਡੈਮ ਦੇ ਜਿਹੜੇ ਇਸ ਵੇਲੇ ਗੇਟ ਨੇ, ਉਹ ਜਿਹੜਾ ਇਹਨਾਂ ਨੇ 8 ਫੁੱਟ ਖੋਲ੍ਹੇ ਸੀ, ਫਿਰ ਇਹਨਾਂ ਨੇ 10 ਫੁੱਟ ਖੋਲ੍ਹੇ ਸੀਗੇ। ਤੁਸੀਂ ਅੰਦਾਜ਼ਾ ਲਓ ਵੀ 10 ਫੁੱਟ ਗੇਟ ਜਿਹਦੇ ਮਗਰ ਜਿਹੜੀ ਝੀਲ ਹੈ ਸਾਡੀ ਗੋਬਿੰਦ ਸਾਗਰ ਝੀਲ, ਕੋਈ ਡੈਮ ਛੋਟੀ ਜਿਹੀ ਚੀਜ਼ ਨਹੀਂ ਹੈਗੀ। ਉਹਦੇ ਮਗਰ ਉਹ ਝੀਲ ਦੇ ਅੱਗੇ ਉਹ ਜਿਹੜੇ ਇਹਨਾਂ ਗੇਟ ਲਾਏ ਹੋਏ ਨੇ। ਉਹ ਜਿਹੜੀ ਝੀਲ ਹੈ, ਉਹ 90 ਕਿਲੋਮੀਟਰ ਲੰਮੀ ਹੈ, 168 ਵਰਗ ਕਿਲੋਮੀਟਰ ਦਾ ਉਹਦਾ ਵਿਆਸ ਹੈ ਔਰ ਉਹਦੇ 'ਚ ਬਿਲੀਅਨਸ ਆਫ ਜਿਹੜੀ ਹੈ ਉਹ ਜਿਹੜਾ ਪਾਣੀ ਹੈਗਾ ਕਿਊਸਿਕ, ਜਿਹੜਾ ਇਹ ਹਿੰਦੁਸਤਾਨ ਦਾ ਤੀਜੇ ਨੰਬਰ ਤੇ ਸਾਰਿਆਂ ਨਾਲੋਂ ਵੱਡਾ ਡੈਮ।
ਕਿਸ ਤਰ੍ਹਾਂ ਦੇ ਤੋਂ ਮਤਲਬ ਪੰਜਾਬ ਨੂੰ ਨਿਸ਼ਾਨਾ ਬਣਾਇਆ ਗਿਆ ਇਸ ਹੜ੍ਹਾਂ ਦੇ ਉੱਪਰ, ਹੜ੍ਹਾਂ ਦੇ ਉੱਪਰ?
ਦੇਖੋ, ਅਸੀਂ ਤਾਂ ਇਹ ਤਾਂ ਨਿਸ਼ਾਨਾ ਤਾਂ ਬਣ ਗਿਆ, ਕਿਉਂਕਿ ਸਾਨੂੰ ਨਹੀਂ ਪਤਾ ਇਹੋ ਜਿਹੀਆਂ ਵੀ ਵੀਡੀਓ ਜਿਹੜੀਆਂ ਨੇ ਉਹ ਤੁਰੀਆਂ ਫਿਰਦੀਆਂ ਨੇ ਕਿ ਉਹ ਹੈ ਤਾਂ ਸੀਗੀਆਂ ਤਾਂ ਉਹ ਪਾਕਿਸਤਾਨ ਵਾਸਤੇ ਕਿ ਅਸੀਂ ਜਿਹੜਾ ਹੈਗਾ ਵੀ ਅਸੀਂ ਇਹ ਜਿਹੜੀ ਟ੍ਰੀਟੀ ਨੂੰ ਕੈਂਸਲ ਕਰਕੇ ਅਸੀਂ ਡੈਮਾਂ 'ਚ ਵੱਧ ਤੋਂ ਵੱਧ ਪਾਣੀ ਭਰ ਕੇ ਤੇ ਅਸੀਂ ਉਦੋਂ ਮੌਕੇ ਤੇ ਛੱਡਾਂਗੇ ਜਦੋਂ ਇਹ ਸੰਭਲ ਨਾ ਸਕਣ। ਪਰ ਉਹਦੇ ਵਿੱਚ ਅਸੀਂ ਪੰਜਾਬ ਹੀ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਦੀ ਪਾਣੀ ਹੋ ਕੇ ਜਾਣਾ ਤੇ ਹੋਰ ਤਾਂ ਇੱਥੇ ਨਦੀ ਕੋਈ ਨਹੀਂ, ਸਾਡੀਆਂ ਹੀ ਨਦੀਆਂ ਨੇ। ਉਹ ਪੰਜਾਬ ਉਹਦੇ ਰਾਹ 'ਚ ਆ ਗਿਆ ਜਾਂ ਕਿਵੇਂ ਹੈ ਜਾਂ ਕੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਅਸੀਂ ਪੰਜਾਬ ਸਾਰਾ ਰੋੜ੍ਹਤਾ ਗਿਆ। ਔਰ ਇਹ ਜੋ ਜਿਸ ਤਰ੍ਹਾਂ ਤੁਹਾਨੂੰ ਅੱਜ ਯਾਦਵਿੰਦਰ ਜੀ ਜਿਹੜਾ ਹੈਗਾ ਉਹਦੇ 'ਚ ਸਾਡੇ ਇਹ ਅਸੀਂ ਇਹਨੂੰ ਬਿਲਕੁਲ ਹੀ ਸਮਝਦੇ ਹਾਂ ਕਿ ਇਹ ਜਿਹੜੇ ਡੈਮ ਨੇ ਉਹ ਜਲ ਤੋਪਾਂ ਦੇ ਤੌਰ ਤੇ ਵਰਤੇ ਗਏ ਨੇ। ਸਾਡੇ 'ਚ ਟੈਕਨੀਕਲੀ ਜਿਹੜੇ ਨੇ ਉਹ ਹਰਿੰਦਰ ਸਿੰਘ ਬਰਾੜ ਨੇ ਇੰਜੀਨੀਅਰ ਇਨ ਚੀਫ, ਇੱਕ ਹੁੰਦਾ ਚੀਫ ਇੰਜੀਨੀਅਰ, ਉਹਨਾਂ ਦੇ ਥੱਲੇ ਕਿੰਨੇ ਹੀ ਚੀਫ ਇੰਜੀਨੀਅਰ ਕੰਮ ਕੀਤੇ ਨੇ। ਇੰਜੀਨੀਅਰ ਇਨ ਚੀਫ ਜਿਹੜੇ ਨੇ ਇਹ ਪੰਜਾਬ ਰਾਜ ਜਿਹੜਾ ਹੈਗਾ ਬਿਜਲੀ ਬੋਰਡ ਦੇ ਉਹ ਚੇਅਰਮੈਨ ਵੀ ਰਹੇ ਨੇ, ਤੇ ਉਹ ਜਿਹੜੇ ਨਾ ਉਹਨਾਂ ਦੇ ਉਹ ਇੱਕ ਐਕਸਪਰਟ ਨੇ ਇਹ ਸਾਰੀ ਗੱਲ 'ਚ, ਉਹਨਾਂ ਨੂੰ ਸਾਰੀ ਗੱਲ ਦਾ ਪਤਾ ਹੈ। ਔਰ ਉਹਦੇ ਮੁਤਾਬਕ ਉਹਨਾਂ ਨੇ ਕਿਹਾ ਵੀ ਇਹ ਜਿਹੜੀ ਇਸ ਵੇਲੇ ਆ ਜਿਹੜੀ ਭਾਖੜਾ ਚੋਂ ਜਿਸ ਤਰ੍ਹਾਂ ਪਾਣੀ ਛੱਡਿਆ ਜਾ ਰਿਹਾ ਹੈ, ਇਹ ਇੱਕ ਤੁਸੀਂ ਇਹ ਸਮਝ ਲਓ ਪੰਜਾਬ ਵਾਸਤੇ ਸੁਨਾਮੀ ਹੈ। ਕਦੇ ਇਸ ਤਰ੍ਹਾਂ ਨਹੀਂ ਪਾਣੀ ਛੱਡੇ ਜਾਂਦੇ। ਡੈਮ ਬਣਾਏ ਜਾਂਦੇ ਨੇ, ਡੈਮ ਬਣਾਏ ਜਾਂਦੇ ਨੇ ਰੈਗੂਲੇਟ ਕਰਨ ਵਾਸਤੇ ਪਾਣੀ ਨੂੰ, ਜਿਹੜੀ ਹੈ ਉਹਦਾ ਹੜ੍ਹਾਂ ਨੂੰ ਰੋਕਣ ਵਾਸਤੇ। ਇਹ ਨਹੀਂ ਹੁੰਦਾ ਕਿ ਹੜ੍ਹ ਲਿਆਉਣ ਵਾਸਤੇ ਹੁੰਦਾ। ਇਹਦਾ ਇੱਕ ਜਿਹੜੀ ਆ ਵੀ ਜਿਹੜਾ ਅਸੀਂ 2 ਮਹੀਨੇ ਜਿਹੜਾ ਅਸੀਂ ਪਾਣੀ ਵਰਤਣਾ ਹੁੰਦਾ ਹੈ, ਮਤਲਬ ਬਰਸਾਤ 'ਚ, ਉਹਨੂੰ ਅਸੀਂ ਸਾਰਾ ਸਾਲ ਵਰਤਣਾ ਹੁੰਦਾ। ਉਹਨੂੰ ਜੇ ਕਿਸੇ ਵੇਲੇ ਵੀ ਲੋੜ ਪੈ ਜਾਂਦੀ ਹੈ, ਉਹਨੂੰ ਇੱਕ ਰੈਗੂਲੇਟਰ ਰਿਲੀਜ਼ ਹੁੰਦੀ ਹੈ। ਇਹ ਨਾਂ ਤਾਂ ਵਰਤਦੇ ਨੇ ਰੈਗੂਲੇਟਰ ਰਿਲੀਜ਼ ਦਾ। ਰੈਗੂਲੇਟਰ ਰਿਲੀਜ਼ ਇਸ ਤਰ੍ਹਾਂ ਨਹੀਂ ਹੁੰਦੀ। ਰੈਗੂਲੇਟਰ ਰਿਲੀਜ਼ ਇਸ ਤਰ੍ਹਾਂ ਹੁੰਦੀ ਹੈ ਕਿ ਤੁਸੀਂ ਉਹ ਦੇਖਣਾ ਹੁੰਦਾ ਕਿ ਜਿਹੜੇ ਸਾਡੇ ਦਰਿਆ ਨੇ ਥੱਲੇ, ਉਹਨਾਂ ਦੇ ਬੰਦ ਉਹ ਜਾਂ ਉਹ ਕਿੰਨਾ ਕੁ ਭਾਰ ਪਾਣੀ ਝੱਲ ਲੈਣਗੇ। ਜਦੋਂ ਦਰਿਆ ਪਾਣੀ ਝੱਲਣ ਦੀ ਉਹਨਾਂ ਦੀ ਦਰਿਆਵਾਂ ਦੀ ਕਪੈਸਿਟੀ ਕੁਝ ਹੋਰ ਹੈ, ਤੇ ਤੁਸੀਂ ਲੱਖਾਂ ਕਿਊਸਿਕ ਪਾਣੀ ਇੱਕਦਮ ਛੱਡਤਾ ਔਰ ਉਹ ਵੀ ਇੰਨੀ ਵੈਲੋਸਿਟੀ 'ਚ ਛੱਡਤਾ। ਦੇਖੋ, ਉਹਦੀ ਕਾਈਨੈਟਿਕ ਐਨਰਜੀ ਕਹਿੰਦੇ ਆ ਉਹਨੂੰ, ਮਤਲਬ ਜਿਹੜੀ ਆ ਨਾ ਜਦੋਂ ਆਪਾਂ ਸਮਝਦੇ ਆ ਕਿ ਜਿਹੜੀਆਂ ਸੁਨਾਮੀਆਂ ਆਉਂਦੀਆਂ ਨੇ ਜਾਂ ਇੰਨੀਆਂ ਹਨੇਰੀਆਂ ਆਉਂਦੀਆਂ ਨੇ, ਉਹਦੀ ਸਪੀਡ ਦੇਖੀ ਜਾਂਦੀ ਹੈ। ਜਦ ਤੁਸੀਂ ਇੰਨੇ ਇੰਨੇ ਗੇਟ ਖੋਲ੍ਹ ਕੇ ਤੁਸੀਂ ਇੱਕਦਮ ਪਾਣੀ ਛੱਡੋਗੇ, ਹਾਂਜੀ, ਤੇ ਉਹ ਇੰਨਾ ਡਿਸਟਰਕਟਿਵ ਹੋ ਜਾਂਦਾ, ਉਹਦੀ ਜਿਹੜੀ ਕਾਈਨੈਟਿਕ ਐਨਰਜੀ ਹੈ ਉਹਦੇ ਸਾਹਮਣੇ ਕੋਈ ਨਾ ਉਹ ਪੁਲ ਰਹਿਣ ਦਿੰਦੀ ਹੈ, ਨਾ ਉਹ ਘਰ ਰਹਿਣ ਦਿੰਦੀ ਹੈ, ਨਾ ਉਹ ਕੋਈ ਬੰਦਾ ਰਹਿਣ ਦਿੰਦੀ ਹੈ। ਸਾਡੇ 43 ਮੌਤਾਂ ਹੋ ਚੁੱਕੀਆਂ ਨੇ। 43 ਮੌਤਾਂ ਜਿਹੜੀਆਂ ਨੇ, ਜਿਹੜੇ ਬੀਬੀਐਮਬੀ ਨੇ ਵੀ ਤੇ ਸੈਂਟਰ ਦੇ ਵਜ਼ੀਰ ਸਾਹਿਬ ਨੇ ਵੀ ਇਹਨਾਂ ਨੂੰ ਐਟਰੀਬਿਊਟ ਕੀਤਾ ਕਿ ਇਹ ਜਿਹੜੀ ਆ ਨਾ ਇਸ ਪੰਜਾਬ 'ਚ ਮੀਂਹ ਜ਼ਿਆਦਾ ਪੈਣ ਕਰਕੇ, ਮੀਂਹ ਦੇ ਕਾਰਨ ਕਰਕੇ। ਮੀਂਹ ਤਾਂ ਇੱਥੇ ਪਿਆ ਹੀ ਨਹੀਂ ਸਾਡੇ। ਸਾਡਾ ਪਹਿਲਾ ਫਲੱਡ ਸ਼ੁਰੂ ਹੁੰਦਾ 15 ਅਗਸਤ ਨੂੰ, ਮੀਂਹ ਦੀ ਕਣੀ ਨਹੀਂ ਸੀ ਇੱਥੇ ਕਿਤੇ। ਤੁਸੀਂ ਇਹ ਦੇਖੋ ਵੀ ਉਧਰੋਂ ਤਾਂ ਦੁਨੀਆ ਦਾ ਜਿਹੜੀ ਹੈਗੀ ਸਾਰੀ ਮਨਾਉਣ ਡਈ ਸੀਗੀ ਵੀ ਆਜ਼ਾਦੀ ਦਾ ਦਿਵਸ ਮਨਾਉਣ ਡਈ ਸੀ, ਤੇ ਸਾਡਾ ਜਿਹੜਾ ਹੈਗਾ। ਔਰ ਉਦੋਂ ਪਹਿਲਾਂ ਇੱਕ ਜਿਹੜੀ ਬੜੀ ਇੰਟਰੀਗਿਊਇੰਗ ਗੱਲ ਹੈਗੀ ਹੈ, ਬੜੀ ਜਿਹੜੀ ਉਹਨੇ ਇੱਕ ਜਿਹੜਾ ਹੈਗਾ ਉਹ ਸ਼ੱਕੀ ਗੱਲ ਹੈ ਔਰ ਸ਼ੰਕਾ ਖੜੀ ਕਰਦੀ ਹੈ। ਉਦੋਂ ਪਹਿਲਾਂ ਇੱਕ ਵੀਡੀਓ ਵਾਇਰਲ ਹੁੰਦੀ ਹੈ 13 ਤਰੀਕ ਨੂੰ, ਜਿਹਦੇ 'ਚ ਦਰਬਾਰ ਸਾਹਿਬ ਨੂੰ ਹੜ੍ਹ 'ਚ ਪਿਛਲੇ ਬੰਨੇ ਦਰਿਆ ਵਿਖਾ ਕੇ ਹੜ੍ਹ 'ਚ ਉਹਨੂੰ ਟੁੱਟਦਾ ਵਿਖਾਇਆ ਗਿਆ, ਤੁਸੀਂ ਸਾਰਿਆਂ ਨੇ ਵੇਖੀ ਹੋਣੀ ਹੈ। ਅੱਛਾ, 14 ਤਰੀਕ ਨੂੰ ਕੇਸ ਰਜਿਸਟਰ ਹੁੰਦਾ ਸਾਈਬਰ ਕ੍ਰਾਈਮ ਦਾ। 15 ਤਰੀਕ ਨੂੰ ਉਹ ਜਿਹੜੇ ਨੇ ਨਾ ਇਹ ਹੜ੍ਹ ਆ ਜਾਂਦੇ ਨੇ, ਤੁਸੀਂ ਪੌਂਗ ਡੈਮ ਖੋਲ੍ਹ ਦਿੰਦੇ ਹੋ। ਤੁਸੀਂ ਮੈਨੂੰ ਇਹ ਦੱਸੋ ਕਿ ਜਿਸ ਬੰਦੇ ਨੇ ਵੀ, ਉਹ ਕਹਿੰਦੇ ਕਿਸੇ ਨੇ ਸ਼ਰਾਰਤ ਨਾਲ ਪਾਈ ਜੀ ਵੀਡੀਓ, ਜੇ ਕਿਸੇ ਨੇ ਸ਼ਰਾਰਤ ਨਾਲ ਪਾਈ, ਉਹ ਕੀ ਉਹ ਇਸ ਪੋਜੀਸ਼ਨ 'ਚ ਸੀਗਾ ਵੀ ਉਹਨੂੰ ਪਤਾ ਸੀ ਵੀ ਜਿਹੜਾ ਹੈਗਾ ਸਾਡੇ ਡੈਮ ਖੁੱਲ੍ਹ ਰਹੇ ਨੇ ਜਾਂ ਅਸੀਂ ਇਹ ਜਿਹੜਾ ਇਸ ਤਰ੍ਹਾਂ ਹੜ੍ਹ ਆ ਜਾਣਾ, ਇੱਥੇ ਮੀਂਹ ਦੀ ਕਣੀ ਨਹੀਂ ਸੀ? ਇਹਦੇ ਵਿੱਚ ਅਸੀਂ ਤਾਂ ਕਰਕੇ ਕਹਿੰਦੇ ਹਾਂ ਕਿ ਜੇ ਕੋਈ ਅਣਗਹਿਲੀ ਹੈ ਜਾਂ ਇਹ ਕੋਈ ਸ਼ਰਾਰਤ ਹੈ ਜਾਂ ਇਹ ਕੋਈ ਸਾਜ਼ਿਸ਼ ਹੈ, ਇਹਦਾ ਇੱਕ ਜੁਡੀਸ਼ੀਅਲ ਪ੍ਰੋਬ ਜਿਹੜਾ ਹੈਗਾ by at least sitting ਜੱਜ ਆਫ ਦੀ ਜਿਹੜਾ ਹੈਗਾ ਹਾਈ ਕੋਰਟ, ਇਹਦਾ ਜਿਹੜਾ ਹੈਗਾ ਇਹਦੀ ਇੱਕ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ ਹੈ। ਔਰ ਜਿਹੜਾ ਸਾਡਾ ਕੰਟਰੋਲ ਹੈ ਉਹ ਰਿਪੇਰੀਅਨ ਪ੍ਰਿੰਸੀਪਲ ਦੇ ਮੁਤਾਬਕ, ਰਿਪੇਰੀਅਨ ਪ੍ਰਿੰਸੀਪਲ ਕੀ ਕਹਿੰਦਾ ਕਿ ਜਿਹਦੇ ਦਰਿਆ ਨੇ ਉਹੀ ਉਹਨੂੰ ਕੰਟਰੋਲ ਕਰੇ।
ਤੇ ਸਰ, ਮੇਰੇ ਇੱਕ ਸਵਾਲ ਹੈ। ਐਤਕੀ ਹੜ੍ਹ ਆਏ ਨੇ, ਜਿਹੜੇ ਬੁੱਧੀਜੀਵੀ ਨੇ, ਵਿਦਿਆਰਥੀ ਨੇ, ਉਹਨਾਂ ਨੇ ਮੁੱਦਾ ਚੱਕ ਲਿਆ ਵੀ ਪੰਜਾਬ ਦਾ ਇਹਦੇ 'ਚ ਕੋਈ ਰੋਲ ਹੀ ਨਹੀਂ ਹੈਗਾ, ਮੀਂਹ ਤਾਂ ਜਿੰਨਾ ਮਰਜ਼ੀ ਪੈ ਜਾਂਦਾ, ਇੰਨੇ ਹੜ੍ਹ ਨਹੀਂ ਸੀ ਆਉਣੇ।
ਜੀ ਜੀ।
1988 ਚ ਪੰਜਾਬ 'ਚ ਹੜ੍ਹ ਆਏ, 93 ਚ ਆਏ, 23 ਚ ਆਏ। ਕੀ ਲੱਗਦਾ ਵੀ ਜਿਹੜੀ ਅੱਜ ਵਾਲੀ ਤੁਸੀਂ ਮੁੱਦਾ ਚੱਕਿਆ, ਇਹ ਪਹਿਲਾਂ ਵੀ ਜਿਹੜੀਆਂ ਸਰਕਾਰਾਂ ਨੇ ਲਗਾਤਾਰ ਪੰਜਾਬ ਨਾਲ ਐਂ ਕਰਦੀਆਂ ਆ ਰਹੀਆਂ ਨੇ?
ਦੇਖੋ, ਤੁਸੀਂ ਹੁਣ ਇਹ ਸਵਾਲ ਕੀਤਾ, ਜਿਹੜੇ ਪਹਿਲਾਂ ਤੁਸੀਂ ਜਿਹੜੇ ਤੁਸੀਂ 88 99 ਦੇ ਹੜ੍ਹ ਦੀ ਗੱਲ ਕਰਦੇ ਹੋ, ਉਦੋਂ ਮੈਂ ਸਟੇਟ ਪ੍ਰੈਜ਼ੀਡੈਂਟ ਸੀਗਾ ਜਿਹੜਾ ਪੰਜਾਬ ਸਿਵਲ ਮੈਡੀਕਲ ਸਰਵਿਸਿਜ਼ ਐਸੋਸੀਏਸ਼ਨ ਦਾ। ਉਸ ਹੜ੍ਹਾਂ 'ਚ ਘਨੌਰ ਜਿਹੜੀ ਆ ਮੇਰੀ ਪੋਸਟਿੰਗ ਸੀਗੀ। ਅਸੀਂ ਇੱਥੋਂ ਤੱਕ ਜਿਹੜੀ ਆ ਨਾ ਛਾਤੀ ਛਾਤੀ ਤੱਕ ਜਿਹੜਾ ਨਾ ਉਹਦੇ 'ਚ ਲੰਘ ਕੇ ਗਏ ਆ। ਹਿੰਦੁਸਤਾਨ ਦੀ ਜਿਹੜੀਆਂ ਜਿੰਨੀਆਂ ਟੀਮਾਂ ਆਈਆਂ ਜਿਹੜੀਆਂ ਨੈਸ਼ਨਲ ਲੈਵਲ ਤੇ, ਉਹਨਾਂ ਨੇ ਸਾਰਿਆਂ ਨੇ ਪੰਜਾਬ ਨੂੰ ਅਵਾਰਡ ਵੀ ਦਿੱਤਾ, ਐਪਰੀਸ਼ੀਏਟ ਵੀ ਕੀਤਾ ਔਰ ਡਾਕਟਰਾਂ ਦਾ ਜਿਹੜਾ ਉਹਦੇ 'ਚ ਰੋਲ ਉਹਨਾਂ ਨੇ ਮੰਨਿਆ ਕਿ ਅਸੀਂ ਫੌਜੀਆਂ ਤੋਂ ਵੀ ਪਹਿਲਾਂ ਜਾ ਜਾ ਕੇ ਤੇ ਉਹਨੂੰ ਜਿਹੜੀ ਸਾਰੀ ਉਹਦਾ ਵੇਖਿਆ। ਅਸੀਂ ਉਦੋਂ ਵੀ ਇਨਕੁਆਇਰੀ ਮੰਗੀ ਸੀ ਜਿਹੜੀ ਹੈਗੇ ਪੀਸੀਐਮਐਸ ਐਸੋਸੀਏਸ਼ਨ ਵੱਲੋਂ ਕਿ sudden release of flood waters ਦਾ ਇਸ ਤਰ੍ਹਾਂ ਨਹੀਂ ਹੁੰਦਾ। ਤੁਸੀਂ ਇੱਕ ਪ੍ਰੋਪਰ ਨੋਟਿਸ ਦੇਣਾ ਹੁੰਦਾ, ਪ੍ਰੋਪਰ ਤਿਆਰੀ ਕਰਨੀ ਹੁੰਦੀ ਹੈ। ਉਹਦੇ 'ਚ ਇੱਕ ਸੁਪਰੀਮ ਕੋਰਟ ਦੀ ਜੱਜਮੈਂਟ ਹੈ। ਹੁਣ ਇਹ ਜਿਹੜੀਆਂ ਨਾ ਸਾਰੀਆਂ ਗੱਲਾਂ, ਇੱਕ ਸੁਪਰੀਮ ਕੋਰਟ ਦੀ ਜੱਜਮੈਂਟ ਹੈ 2016 ਦੀ, ਉਹ ਜਿਹੜੀ ਹੈਗੀ ਹੈ ਉਹਦੇ ਵਿੱਚ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਤੁਸੀਂ ਡੈਮਾਂ ਤੋਂ ਪਾਣੀ ਛੱਡਣ ਨੂੰ ਤੁਸੀਂ ਨੈਚੁਰਲ ਡਿਜ਼ਾਸਟਰ ਨਹੀਂ ਕਹਿ ਸਕਦੇ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਸਾਡੇ ਲਈ ਇਨਐਵੀਟੇਬਲ ਸੀਗਾ। ਜਿਹੜੀ ਇਹ ਸੁਪਰੀਮ ਕੋਰਟ ਕਹਿੰਦਾ, ਮੈਂ ਨਹੀਂ ਕਹਿੰਦਾ। ਔਰ ਉਹਦੇ 'ਚ ਉਹ ਕਹਿੰਦੇ ਨੇ ਕਿ ਜਿਹੜੇ ਉਹਦੇ ਡੈਮੇਜਸ ਨੇ ਉਹ ਸਾਰੇ ਲਾਇਬਲ ਹੈ, ਉਹ ਜਿਹੜੀ ਮੈਨੇਜਮੈਂਟ ਹੈ ਉਸ ਡੈਮ ਦੀ, ਉਹ ਉਹਦੇ ਦਊਗੀ। ਉਹਦੇ ਮੁਤਾਬਕ ਜਿਹੜਾ ਬੀਬੀਐਮਬੀ ਹੈ ਉਹਨੂੰ, ਉਹਦੇ ਵਿੱਚ ਕੌਣ ਕੌਣ ਹੈ? ਉਹਦੇ 'ਚ ਨਾਨ ਰਿਪੇਰੀਅਨ ਸਟੇਟਸ ਨੇ। 51% ਤਾਂ ਜਿਹੜਾ ਹੈ ਨਾ ਉਹ ਪਾਣੀ ਉਹ ਰਾਜਸਥਾਨ ਲਿਜਾ ਰਿਹਾ, ਤੁਹਾਡਾ ਦਿੱਲੀ ਲਿਜਾ ਰਹੀ ਹੈ, ਹਰਿਆਣਾ ਲਿਜਾ ਰਿਹਾ, ਰਿਪੇਰੀਅਨ ਸਟੇਟ ਇਕੱਲਾ ਪੰਜਾਬ ਹੈ ਉਹਦੇ ਵਿੱਚ। ਤੇ ਉਹ ਜਿਹੜੀ ਆ ਜਿਹੜਾ ਸਾਡਾ ਐਡਾ ਵੱਡਾ ਨੁਕਸਾਨ ਹੋਇਆ, ਇਹ ਸਾਰੀ ਇਹਦੀ ਰਿਕਵਰੀ ਜਿਹੜੀ ਹੈ ਉਹ ਕਾਨੂੰਨਨ ਤੌਰ ਤੇ ਸੁਪਰੀਮ ਕੋਰਟ ਕਹਿੰਦੀ ਹੈ ਉਹ ਇਹਨਾਂ ਤੋਂ ਰਿਕਵਰ ਕਰਕੇ ਤੇ ਸਾਨੂੰ ਜਿਹੜਾ ਪੰਜਾਬ ਕੰਪਨਸੇਟ ਹੋਣਾ ਮਤਲਬ ਜਿਹੜਾ ਹੈਗਾ ਕਰਨਾ ਚਾਹੀਦਾ।
ਤਾਂ ਸਿੱਧਾ ਸਿੱਧਾ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਪੰਜਾਬ 'ਚ ਹੜ੍ਹ ਨਹੀਂ ਆਏ, ਪੰਜਾਬ ਦੇ ਵਿੱਚ ਹਮਲਾ ਹੋ ਗਿਆ ਇੱਕ ਤਰ੍ਹਾਂ ਦਾ।
ਪੰਜਾਬ ਦੇਖੋ, ਇਹ ਤਾਂ ਹੁਣ ਤੁਸੀਂ ਲੱਭਣਾ, ਇਹ ਤਾਂ ਇਨਕੁਆਰੀਆਂ ਲੱਭਣਗੀਆਂ ਜਿਹੜੀ ਜੇ ਅਸੀਂ ਜੁਡੀਸ਼ੀਅਲ ਪ੍ਰੋਬ ਕਹਿੰਦੇ ਆ।
ਕਿੱਥੋਂ ਹੋਇਆ ਇਹ, ਕਿਹਨੇ ਕਰਵਾਇਆ?
ਆਮ ਤੁਸੀਂ ਤੁਹਾਡੇ ਸਾਹਮਣੇ ਹੈ ਕਿ ਜਿਹੜੀ ਚੀਜ਼ ਨੂੰ ਉਹਦਾ ਅਸੀਂ ਬੇਸ ਦੱਸਦੇ ਹਾਂ। ਉਹਦਾ ਬੇਸ ਕੀ ਹੈ ਕਿ ਜਿਹੜੇ ਡੈਮ ਨੇ ਇਹਨਾਂ ਦਾ ਇੱਕ ਪ੍ਰੋਟੋਕੋਲ ਹੁੰਦਾ। ਉਹ ਕੀ ਪ੍ਰੋਟੋਕੋਲ ਹੁੰਦਾ? ਉਹ ਪ੍ਰੋਟੋਕੋਲ ਹੁੰਦਾ ਡੈਮ ਸੇਫਟੀ ਦਾ ਤੇ ਪਬਲਿਕ ਸੇਫਟੀ ਦਾ, ਦੋ ਚੀਜ਼ਾਂ ਹੁੰਦੀਆਂ। ਇਹ ਹੜ੍ਹਾਉਣ ਲਈ ਨਹੀਂ ਹੁੰਦੇ। ਇਹ ਨਹੀਂ ਵੀ ਡੈਮ ਨੂੰ ਬਚਾਉਣ ਵਾਸਤੇ ਅਸੀਂ ਦੁਨੀਆ ਰੋੜ੍ਹਤੀ, ਇਹ ਬਿਲਕੁਲ ਨਹੀਂ ਹੁੰਦਾ। ਉਹਦਾ ਇੱਕ ਪ੍ਰਿੰਸੀਪਲ ਹੈ ਕਿ ਉਹਦਾ ਇੱਕ ਪੀਰੀਅਡ ਹੁੰਦਾ, ਉਹਨੂੰ ਡਿਪਲੀਸ਼ਨ ਪੀਰੀਅਡ ਕਹਿੰਦੇ ਨੇ, ਜਿਹਦੇ 'ਚ ਪਾਣੀ ਘਟਾਉਣਾ ਹੁੰਦਾ ਡੈਮ ਦਾ, ਤੇ ਫਿਰ ਉਹਦਾ ਫਿਲਿੰਗ ਪੀਰੀਅਡ ਹੁੰਦਾ। ਜਿਹੜੀ ਹੈ ਮਈ ਦੀ 20 ਮਈ ਤੱਕ ਉਹ ਡਿਪਲੀਸ਼ਨ ਪੀਰੀਅਡ ਹੁੰਦਾ ਹੈ। 20 ਮਈ ਤੋਂ ਬਾਅਦ ਜਿਹੜੀਆਂ ਨੇ ਨਾ ਉਹ ਜਿਹੜੀ ਆ ਥੋੜ੍ਹਾ ਜਿਹਾ ਟੈਂਪਰੇਚਰ ਵੱਧਦਾ, ਟੈਂਪਰੇਚਰ ਵਧਣ ਕਰਕੇ ਤੇ ਜਿਹੜੀ ਬਰਫ਼ ਪਿਘਲਦੀ ਹੈ, ਉਦੋਂ ਬਰਫ਼ ਪਿਘਲਣ ਦਾ ਵੀ ਕੈਚਮੈਂਟ ਏਰੀਆ 'ਚ, ਕਿਉਂਕਿ ਪਹਾੜੀ ਏਰੀਆ, ਉਹ ਜਿਹੜਾ ਨਾ ਉਹ ਉਹਦੇ ਚੋਂ ਉਹ ਪਾਣੀ ਨੇ ਵੀ ਆਉਣਾ ਹੁੰਦਾ। ਡੈਮ ਨੂੰ ਅਸੀਂ ਖਾਲੀ ਕਰਨਾ ਹੁੰਦਾ ਮਿਨੀਮਮ ਲੈਵਲ ਤੱਕ, ਉਹ ਮੈਂਡੇਟਰੀ ਹੈ।
ਉਹ ਜਿਹੜੀ ਆ ਨਾ, ਉਹ ਇਹ ਨਹੀਂ ਹੈਗਾ ਵੀ ਤੁਸੀਂ ਆਪਣੀ ਮਰਜ਼ੀ ਤੇ ਕਰ ਸਕਦੇ ਹੋ। ਓਨਾ ਡੈਮ ਖਾਲੀ ਕਰੋਗੇ ਤੇ ਡੈਮ ਦੀ ਕਪੈਸਿਟੀ ਬਣੂਗੀ। ਉਹਦਾ ਲੈਵਲ ਕੀ ਹੈ? ਉਹਦਾ ਭਾਖੜਾ ਡੈਮ ਵਾਸਤੇ ਉਹਦਾ 1462 ਜਿਹੜਾ ਨਾ ਫੁੱਟ ਸੀ ਲੈਵਲ ਤੋਂ, ਕਿਉਂਕਿ ਉਹਦੇ ਮੁਤਾਬਕ ਗਿਣਦੇ ਆ। ਔਰ ਜਿਹੜਾ ਮੈਕਸਿਮਮ ਫਿਲਿੰਗ ਹੈ, ਉਹ ਤੁਹਾਨੂੰ ਪਤਾ ਵੀ 1685, ਜਿਹੜਾ ਇਹ ਕਹਿ ਦਿੰਦੇ 1685 ਤੱਕ ਹੈ। ਸਾਰੀ ਡੈਮ ਦੀ ਫਿਲਿੰਗ ਜਿਹੜੀ ਹੈ ਉਹ ਥੱਲੇ ਕਿਉਂਕਿ ਸਿਲਟ ਹੋਣ ਕਰਕੇ ਸਿਰਫ 200 ਫੁੱਟ ਹੈ। 200 ਫੁੱਟ, ਮਾਫ ਕਰਨਾ, 200 ਫੁੱਟ। ਤੇ ਜੇ 200 ਫੁੱਟ ਦੇ ਵਿੱਚੋਂ ਆਪਣਾ 97 ਫੁੱਟ ਤਾਂ ਪਹਿਲਾਂ ਭਰਿਆ ਹੋਇਆ ਸੀਗਾ, ਅੱਧਾ ਡੈਮ ਪਹਿਲਾਂ ਭਰਿਆ ਹੋਇਆ ਸੀ ਭਾਖੜਾ ਡੈਮ। ਜੇ ਉਹ ਤੁਸੀਂ ਖਾਲੀ ਨਹੀਂ ਕੀਤਾ, ਉਹਨੇ ਉਛਲਣੇ ਹੀ ਉਛਲਣੇ। ਉਹ ਕਿਹਦਾ ਕਸੂਰ ਹੈ? ਤੁਸੀਂ ਇਹਦਾ ਮਤਲਬ ਹੈ ਵੀ ਤੁਹਾਨੂੰ ਗਿਣਾ ਮੇਰੇ ਤੋਂ ਇਹਦੇ 'ਚ ਕੋਈ ਭੁਲੇਖਾ ਨਹੀਂ ਹੈ ਕਿ ਜਿਹੜਾ ਸਾਡਾ ਮੈਟਰੋਲੋਜੀਕਲ ਡਿਪਾਰਟਮੈਂਟ ਹੈ, ਸਾਡਾ ਜਿਹੜਾ ਉਹਦੇ ਵਿੱਚ ਬਕਾਇਦਾ ਕਿਹਾ ਗਿਆ ਸੀ ਵੀ ਐਤਕੀ ਬਾਰਿਸ਼ਾਂ ਜ਼ਿਆਦਾ ਪੈਣਗੀਆਂ, ਤੁਸੀਂ ਉਹ ਲੈਵਲ ਆਫ ਅਚੀਵ ਹੀ ਨਹੀਂ ਕੀਤਾ। ਔਰ ਇਸੇ ਤਰ੍ਹਾਂ ਪੌਂਗ ਡੈਮ ਹੈ, ਪੌਂਗ ਡੈਮ 33 ਫੁੱਟ ਪੌਂਗ ਡੈਮ ਜ਼ਿਆਦਾ ਭਰਿਆ ਹੋਇਆ ਸੀਗਾ। ਇਸੇ ਤਰ੍ਹਾਂ ਜਿਹੜਾ ਸਾਡਾ ਹੈਗਾ ਜਿਹੜਾ ਆਪਣਾ ਰਣਜੀਤ ਸਾਗਰ ਡੈਮ ਹੈ, 78 ਫੁੱਟ ਜ਼ਿਆਦਾ ਭਰਿਆ ਹੋਇਆ ਸੀਗਾ। ਤੁਸੀਂ ਉਹਨੂੰ ਫੁੱਟਾਂ 'ਚ ਨਾ ਗਿਣੋ, ਉਹਦੀ ਕਪੈਸਿਟੀ ਤੁਹਾਨੂੰ ਦੱਸਿਆ ਵੀ ਅੱਧੀ ਕਪੈਸਿਟੀ ਜਿਹੜੀ ਹੈ, ਭਾਖੜਾ ਡੈਮ ਅੱਧਾ ਤਾਂ ਪਹਿਲਾਂ ਪਾਣੀ ਨਾਲ ਭਰਿਆ ਹੋਇਆ ਸੀ। ਕਿਉਂ ਭਰਿਆ ਹੋਇਆ ਸੀ? ਉਹ ਇਹਨਾਂ ਦੀ ਆਦਤ ਬਣ ਚੁੱਕੀ ਹੈ, ਕਿਉਂਕਿ ਇਹਦੇ ਵਿੱਚ ਜਿਹੜਾ ਚੇਅਰਮੈਨ ਹੈ, ਚੇਅਰਮੈਨ ਵੀ ਇਹ ਜਿਹੜਾ ਨਾ ਪਾਵਰ ਜਨਰੇਸ਼ਨ ਦੇ ਇਹਨੂੰ ਇਨਾਮ ਮਿਲਦੇ ਨੇ। ਇਹਨੂੰ ਬਈ ਪਾਵਰ ਜਨਰੇਸ਼ਨ ਨਾ ਘਟ ਜੇ, ਅਸੀਂ ਪਾਣੀ ਨਹੀਂ ਘਟਣ ਦੇਣਾ। ਜੇ ਕਿਤੇ ਬਰਸਾਤਾਂ ਘੱਟ ਹੋਈਆਂ, ਜਦੋਂ ਤੁਹਾਨੂੰ ਕਹੀ ਜਾਂਦਾ ਹੈ, ਤੁਹਾਨੂੰ ਡਿਪਾਰਟਮੈਂਟ ਕਹੀ ਜਾਂਦਾ ਕਿ ਐਤਕੀ ਮੀਂਹ ਬਹੁਤੇ ਪੈਣੇ ਨੇ, ਉਹਨੂੰ ਘੱਟੋ ਘੱਟ ਐਤਕੀ ਤਾਂ ਖਾਲੀ ਕਰ ਲਓ। ਪਹਿਲਾਂ ਵੀ ਹੜ੍ਹ ਇਸੇ ਕਰਕੇ ਆਏ ਨੇ, ਹੁਣ ਵੀ ਇਸੇ ਕਰਕੇ ਆਉਣ ਡਏ ਨੇ।
ਡਾਕਟਰ ਸਾਹਿਬ, ਮੇਰਾ ਸਵਾਲ ਉਹੀ ਹੈ।
ਹਾਂ।
ਮੈਂ ਜਿੰਨੇ
ਇਸ ਵੇਲੇ ਕਿਉਂਕਿ ਜਿਹੜਾ ਕੰਟਰੋਲ ਹੈ ਉਹ ਰਿਪੇਰੀਅਨ ਪ੍ਰਿੰਸੀਪਲ ਦੇ ਮੁਤਾਬਕ ਪੰਜਾਬ ਕੋਲ ਚਾਹੀਦਾ। ਸਾਰੀ ਦੁਨੀਆ 'ਚ ਸਾਰੇ ਡੈਮਾਂ ਦਾ, ਸਾਰੀ ਦੁਨੀਆ 'ਚ ਰਿਪੇਰੀਅਨ ਪ੍ਰਿੰਸੀਪਲ ਦੇ ਮੁਤਾਬਕ ਉਹਦੇ ਕੋਲ ਹੀ ਕੰਟਰੋਲ ਹੈ ਜਿਹਦੇ ਉਹ ਦਰਿਆ ਨੇ। ਹਿੰਦੁਸਤਾਨ 'ਚ ਵੀ ਇਹ ਇਕੱਲੇ ਇਹੋ ਜਿਹੇ ਡੈਮ ਨੇ ਜਿਨ੍ਹਾਂ ਦਾ ਜਿਹੜਾ ਕੰਟਰੋਲ ਜਿਹੜਾ ਨਾਨ ਰਿਪੇਰੀਅਨ ਸਟੇਟਸ ਨੂੰ ਦਿੱਤਾ ਗਿਆ ਔਰ ਇਹਨੂੰ ਭਾਖੜਾ ਉਹਨੂੰ ਮੈਨੇਜਮੈਂਟ ਬੋਰਡ ਨੂੰ ਦਿੱਤਾ ਗਿਆ। ਜਿੰਨਾ ਚਿਰ ਤੱਕ ਇਹ ਜਿਹੜਾ ਕੰਟਰੋਲ ਹੈ ਇਹ ਪੰਜਾਬ ਕੋਲ ਰਿਪੇਰੀਅਨ ਸਟੇਟ ਦੇ ਤੌਰ ਤੇ ਨਹੀਂ ਆਉਂਦਾ, ਇਹ ਅਸੀਂ ਹੜ੍ਹਦੇ ਰਹਾਂਗੇ। ਉਹਦਾ ਹੁਣ ਉਹਦਾ ਡੈਮ ਦਾ ਉਹਨਾਂ ਦਾ ਕੰਟਰੋਲ ਲੈਣ ਦਾ ਤਰੀਕਾ ਕੀ ਹੈ? ਤਰੀਕਾ ਉਹੀ ਤਰੀਕਾ ਹੈ ਜਿਹਦੇ ਨਾਲ ਅਸੀਂ ਆਪਣੀਆਂ ਜ਼ਮੀਨਾਂ ਬਚਾਈਆਂ ਨੇ ਪਿਛਲੇ ਦਿਨਾਂ 'ਚ, ਜਿਹੜੀਆਂ ਜਬਰੀ ਖੋਹ ਲੈਣ ਲੱਗੇ ਸੀਗੇ। ਉਹਦਾ ਤਰੀਕਾ ਇਹ ਹੈ ਕਿ ਅਸੀਂ ਇਹਦਾ, ਕਿਉਂਕਿ ਸੈਂਟਰ ਨੇ ਜਾਂ ਕਿਵੇਂ ਆ, ਉੱਥੇ ਤਾਂ ਖੱਟੜ ਸਾਹਿਬ ਬੈਠੇ ਨੇ ਸੈਂਟਰ ਦੇ ਵਜ਼ੀਰ ਇਸ ਵੇਲੇ, ਉੱਧਰੋਂ ਮੋਦੀ ਸਾਹਿਬ ਬੈਠੇ ਨੇ, ਪੰਜਾਬ ਲਈ ਕਿਸੇ ਦੀ ਕੋਈ ਹਮਦਰਦੀ ਨਹੀਂ ਹੈ। ਸੋ ਉਹਦੇ 'ਚ ਸਾਨੂੰ ਇਹ ਜਿਹੜੇ ਨੇ ਇੱਥੋਂ ਗ੍ਰਾਮ ਸਭਾ ਦੇ, ਪੰਚਾਇਤਾਂ ਦੇ ਗ੍ਰਾਮ ਸਭਾਵਾਂ ਦੇ ਮਤੇ ਪਾਏ ਜਾਣ, ਕਿਉਂਕਿ ਗ੍ਰਾਮ ਸਭਾ ਕੋਲੇ ਕੰਸਟੀਟਿਊਸ਼ਨ ਨੇ ਬਹੁਤ ਤਾਕਤ ਦਿੱਤੀ ਹੈ। ਇਹ ਸੋਵਰਨ ਜਿਹੜੀ ਹੈਗੀ ਆ, ਉਹਨਾਂ ਨੂੰ ਸਵੈ ਰਾਜ, ਸਵਰਾਜ ਦਾ ਜਿਹੜਾ ਕਨਸੈਪਟ ਹੈ, ਉਹ ਆ ਕੇ ਪੰਚਾਇਤਾਂ ਤੇ ਖੜ੍ਹਾ ਹੁੰਦਾ। ਜੇ ਪੰਚਾਇਤ ਮਤਾ ਪਾ ਦਿੰਦੀ ਹੈ, ਉਹਨੂੰ ਨਾ ਸੁਪਰੀਮ ਕੋਰਟ ਬਦਲ ਸਕਦੀ ਹੈ, ਨਾ ਉਹਨੂੰ ਪਾਰਲੀਮੈਂਟ ਬਦਲ ਸਕਦੀ ਹੈ ਕਿ ਇਸ ਵੇਲੇ ਇਹਨਾਂ ਦੇ ਮਤੇ ਪਾਏ ਜਾਣ ਕਿ ਸਾਨੂੰ ਇਹਨਾਂ ਦਾ ਕੰਟਰੋਲ ਇਮੀਡੀਏਟਲੀ ਦਿੱਤਾ ਜਾਵੇ, ਸਮਝੋ ਕਿ ਨਹੀਂ? ਤੇ ਤਾਂ ਕਿ ਅਸੀਂ ਆਹ ਵੀ ਜਿਹੜੀ ਭਾਖੜਾ ਡੈਮ ਵਾਲੀ ਇਹ ਸੁਨਾਮੀ ਤੋਂ ਬਚ ਸਕੀਏ।
ਇਹ ਜਿਹੜਾ ਇਹ ਤੁਹਾਨੂੰ ਮੈਂ ਦੱਸਿਆ, ਇਹ ਹਾਲੇ ਕਈ ਦਿਨ ਬੰਦ ਨਹੀਂ ਹੋਣੇ ਗੇਟ, ਇਹ ਕਰ ਨਹੀਂ ਸਕਦੇ। ਇਹਨਾਂ ਨੇ ਕਿਹਾ ਵੀ ਸਾਡਾ ਇੱਕ ਇੰਚ ਜਿਹੜਾ ਹੈਗਾ ਉਹ ਟਿਲਟ ਕਰ ਗਿਆ, ਜਿਹੜਾ ਡੈਮ ਟਿਲਟ ਕਰ ਗਿਆ। ਜੇ ਉਹਨੂੰ ਬੰਦ ਕਰਨ ਨੂੰ ਪਾਵਾਂਗੇ ਤੇ ਡੈਮ ਟਿਲਟ ਕਰੂਗਾ ਉਹ, ਕਿਉਂਕਿ ਇਸ ਵੇਲੇ ਇੰਨੇ ਪ੍ਰੈਸ਼ਰ 'ਚ ਉਹ ਪਾਣੀ ਆ ਰਿਹਾ। ਜਿਵੇਂ ਆਪਾਂ ਜੇ ਬ੍ਰੇਕ ਮਾਰੀਏ ਤਾਂ ਤੁਹਾਨੂੰ ਪਤਾ ਵੀ ਆਪਣਾ ਮੱਥਾ ਅੱਗੇ ਜਾ ਕੇ ਵੱਜਦਾ, ਉਹਦੀ ਛੱਲ ਏਡੀ ਤਕੜੀ ਹੈ ਇਸ ਵੇਲੇ, ਕਿਉਂਕਿ 10 ਫੁੱਟ ਠਾਂ ਕਰਤਾ। 1, 2, 3 ਫੁੱਟ ਦੇ ਨਾਲ ਨਾ ਉਤਲੇ ਉਤਲੇ ਤਲ 'ਚ ਰਹਿੰਦਾ ਜਿਹੜਾ ਕਾਈਨੈਟਿਕ ਐਨਰਜੀ ਕਹਿੰਦੇ, ਜਿਹੜੀ ਵੈਲੋਸਿਟੀ ਹੈ। ਹੁਣ ਵੈਲੋਸਿਟੀ 10 ਫੁੱਟ ਥੱਲੇ ਜਾ ਚੁੱਕੀ ਹੈ। ਟੇਲ ਤੱਕ, 90 ਕਿਲੋਮੀਟਰ ਟੇਲ ਤੱਕ ਇਹਦਾ ਇੰਪੈਕਟ ਜਾ ਚੁੱਕਾ। ਉਹ ਪਾਣੀ ਖਲੋ ਨਹੀਂ ਸਕਦਾ ਇੱਕਦਮ, ਜੇ ਅਸੀਂ ਕਹੀਏ ਉਹ ਬੰਨ੍ਹ ਦੇ ਉੱਤੋਂ ਦੀ ਉਛਲ ਜੂਗਾ। ਸਮਝੋ ਗੱਲ? ਇਹ ਜਿਹੜੀ ਚੀਜ਼ ਹੈ ਇਹ ਬਿਲਕੁਲ ਗਲਤ ਹੈ। ਐਵੇਂ ਕਹਿਣ ਦਿਖਾਉਣ ਦੀਆਂ ਗੱਲਾਂ ਨੇ ਕਿ ਅਸੀਂ 10 ਫੁੱਟ ਤੋਂ 7 ਫੁੱਟ ਕਰਤਾ। ਕੋਈ ਨਹੀਂ ਕਰ ਸਕਦਾ ਇਹਨੂੰ ਇਸ ਤਰ੍ਹਾਂ ਕਰਕੇ, ਕਿਉਂਕਿ ਹੁਣ ਉਹ ਪਿੱਛੋਂ ਇੰਪੈਕਟ ਉਹਦਾ ਬਣ ਚੁੱਕਾ। 10 ਫੁੱਟ ਹੈ, 10 ਫੁੱਟ ਖਾਲੀ ਕਰੋਗੇ ਤੇ ਫਿਰ ਤੁਸੀਂ ਇਹ ਬੰਦ ਕਰੋਗੇ ਤੇ 10 ਫੁੱਟ ਨਾਲ ਤਾਂ ਸਾਰਾ ਪੰਜਾਬ ਹੜ੍ਹ ਜੂਗਾ। ਤੁਸੀਂ ਇਹ ਦੇਖੋ ਵੀ ਉਹ ਸੁਨਾਮੀ ਹੈ, ਉਹਨੇ ਸਾਰੇ ਬੰਦ ਅੱਗੇ ਤੋੜੀ ਜਾਂਦਾ, ਪਤਾ ਨਹੀਂ ਕਿੱਥੇ ਕਿੱਥੇ ਪਾਣੀ ਫਿਰੂਗਾ। 3 ਦਿਨ ਪਹਿਲਾਂ ਇੱਕ ਫਿਰ ਜਿਹੜੀ ਵੀਡੀਓ ਜਿਹੜੀ ਆ ਵਾਇਰਲ ਹੋ ਗਈ ਹੈ, ਉਹ ਵੀਡੀਓ ਕੀ ਹੈ? ਉਹਦੇ 'ਚ ਇੱਕ ਵੱਡੀ ਸੁਨਾਮੀ ਦੀ ਛੱਲ ਵਾਂਗੂ ਉੱਤੋਂ ਡੈਮ ਦਾ ਪਾਣੀ ਪੈ ਕੇ ਦਰਬਾਰ ਸਾਹਿਬ ਨੂੰ ਅੱਗੇ ਦਾ ਟੁੱਟਦਾ ਵਿਖਾਇਆ ਸੀ ਨਾ, ਹੁਣ ਜਿਹੜਾ ਉਹਨੂੰ ਰੁੜ੍ਹਦਾ ਵਿਖਾਇਆ। ਇਹ ਕੀ ਹੋ ਰਿਹਾ? ਸਾਨੂੰ ਇਹਦੇ ਮੁਤਾਬਕ ਜਿਹੜੀ ਆ ਨਾ, ਸਾਨੂੰ ਜਿਹੜੀ ਆ ਸਾਡੇ ਵਾਸਤੇ ਸਭ ਕੁਝ ਹੈ। ਇਹ ਕੋਈ ਕੰਸਪੀਰੇਸੀ ਹੈ, ਇਹ ਕੋਈ ਅਣਗਹਿਲੀ ਹੈ, ਔਰ ਹਰ ਬੰਦਾ ਪਰਦਾਪੋਸ਼ੀ ਦੀ ਗੱਲ ਕਰਦਾ। ਜੇ ਵਜ਼ੀਰ ਆਇਆ, ਸੈਂਟਰ ਦਾ ਆਇਆ, ਉਹ ਪਰਦਾਪੋਸ਼ੀ ਕਰਕੇ ਉਹ ਸਾਰਿਆਂ ਨੂੰ ਬਰੀ ਕਰ ਗਿਆ ਵੀ ਨਹੀਂ, ਇਹ ਤਾਂ ਜੀ 43 ਮੌਤਾਂ ਹੋਈਆਂ ਤਾਂ ਹੜ੍ਹ ਦੇ ਜਿਹੜਾ ਡੈਮਾਂ ਦੇ ਪਾਣੀ ਨਾਲ ਨੇ ਤੇ ਇਸ ਤਰ੍ਹਾਂ।